ਕੀ ਅਕਲ ਜਿੰਨੇ ਛਿਰ ਤੱਕ ਮਨੁੱਖ ਦੀ ਮੌਜੂਦ ਹੈ ਕਾਮਨਾ ਗਰਸੇ ਜਿੰਨੇ ਛਿਰ ਤੱਕ ਲੋਕ ਮੌਜੂਦ ਨੇ ਇਹ ਜਾਦੂ ਉਟਾਉਣੇ ਧਾਗੇ ਤਵੀਜ਼ਾਂ ਚੱਲਦੀਆਂ ਰਹਿਣਗੇ ਚੱਲਦੀਆਂ ਇਹ ਵੀ ਨਸਤ ਇਸ ਮਾਮਲੇ ਸਿੱਖ ਤੇ ਬੜੇ ਪੌਲੇਵੇਂ ਲਿਖੇ ਹੈਰਾਨਗੀ ਇਸ ਵਾਸਤੇ ਬਣਾਉਟੀ ਗੁਰੂ ਜਿੰਨੇ ਪੰਜਾਬ ਦੇ ਚ ਨੇ ਸ਼ਾਇਦ ਸਾਰੇ ਹਿੰਦੁਸਤਾਨ ਵਿੱਚ ਕਿਧਰੇ ਹੋ ਮੈਂ ਤੇ ਹੈਰਾਨ ਹਾਂ بڑے بڑے ਗੁਰਮੁਖਾਂ ਨੂੰ ਦੇਖ ਕੇ जब कहें नाग पाए ने फलाने ब्राह्मण ने कहा यह नग पा लह पत्थर पा तेरा कम सिद्ध हो जाएगा जो पत्थर न ही कम सिद्ध हो गए तो रब की फिर कोई लौड़ ही नहीं वह तो मात ऐसे ऐसे वहमी ने भारत ने ईरान भी मैं देखे रस्ते बिल्ली बिली रस्ता फिर कट जाए कहीं आप शगन हो गया ऐसे बंद रब गुरु बिल्ली है और कुछ भी नहीं भी मैस कर निछा गई है ਕੰਨਾਂ ਨੂੰ ਅbschagan ਹੋ ਗਏ ਹੱਦ ਤੱਕ ਛੋਟੀਆਂ ਛੋਟੀਆਂ ਗੱਲਾਂ ਤੇ ਰੱਬੀ ਵਿਸ਼ਵਾਸ ਰੱਬੀ ਭਰੋਸਾ ਮਨੋਂ ਕਦਾ ਟੁੱਟਦਾ ਹੈ ਇਹ ਵੀ ਮੈਲਸ ਕਰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੋਲ ਚੇਤੇ ਰੱਖਣਾ ਔਰ ਕਦੀ ਭੁਲਣਾ ਨਾ ਪਹਿਲੇ ਪਾਤਸ਼ਾਹ ਜੀ ਦਾ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕੇ ਚਾਹਤ ਹੈ ਗੁਰੂ ਨਾਨਕ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕੇ ਚਾਹਤ ਹੈ ਸਭ ਕਰੇ ਕਰਾਇਆ ਪ੍ਰਮਾਤਮਾ ਹੀ ਕਰਨ ਕਰਨ ਜੜਾ ਮਾਰਾ ਤਾਪ ਸਿਰਤ ਸਾਭ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਪਤਾ ਨਹੀਂ ਉਸਨੇ ਟੂਣਾ ਕਰ ਦਿੱਤਾ ਉਸਨੇ ਐ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਸਭ ਵਹਿਮ ਤੋਂ ਮਾਰ। ਕੋਈ ਆਖੋਗੇ ਫਲਾਣਾ ਕਰਦਾ ਹੁਣ ਪੜੇ ਧਿਆਨ ਨਾਲ ਸੁਣਨਾ ਇੱਕ ਤੰਦਰੁਸਤ ਬੰਦੇ ਨੂੰ ਸਿਰਫ ਚਾਰ ਡਾਕਟਰ ਕਹਿ ਦਿੰਦੇ ਤੈਨੂੰ ਇਹ ਰੋਗ ਹੈ ਸਮਝ ਲਓ ਤੇ ਮਨ ਨੇ ਮੰਨ ਲਿਆ ਤੇ ਮਨਜੀਤ ਪਹ ਜਾਏਗਾ ਇਹ ਵੀ ਮਾਸ ਇਸ ਵਾਸਤੇ ਵੈਦਾਂ ਨੂੰ ਹਕੀਮਾਂ ਨੂੰ ਦਸਿੱਖਿਆ ਦਿੱਤੀ ਜਾਂਦੀ ਸੀ ਪੁਰਾਣੇ ਜ਼ਮਾਨੇ ਚ ਪਹਿਲੇ ਭयंकर ਤੋਂ ਭयंकर ਵੀ ਰੋਗ ਕਿਸੇ ਨੂੰ ਹੋਵੇ ਉਹਨੂੰ ਕਹਿਣਾ ਮੈਂ ਚੁਟਕੀਆਂ ਠੀਕ ਹੋ ਜਾਏਗਾ ਕੁਝ ਵੀ ਨਹੀਂ ਆਮੁੱਲੀ ਤਾਂ ਕਿ ਉਸਦੇ ਮਨ ਦੇ ਚੋਂ ਰੋਗ ਨਿਕਲੇ ਫਿਰ ਉਹਦੇ ਤਨ ਦੇ ਚੋਂ ਕੱਡਾਂ ਪਹਿਲੇ ਮਨ ਦੇ ਚੋਂ ਤੇ ਜੇ ਪਹਿਲੇ ਹੀ ਤੰਦਰੁਸਤ ਬੰਦੇ ਨੂੰ ਕਹਿ ਦੇਈਏ ਤੈਨੂੰ ਇਹ ਹੈ ਉਹਦੇ ਮਨ ਦੇ ਚ ਬਿਠਾ ਲਈਏ ਤੇ ਤਿੰਨ ਚਾਰ ਡਾਕਟਰ ਕਹਿ ਜਾਂਦੇ ਆਪੇ ਵਿਰੋਸਾ ਹੋ ਗਿਆ ਤੋ ਸਮਝ ਲਓ ਮਨ ਦੇ ਤੇ ਪੈ ਜਾਏਗਾ ਹੋ ਗਿਆ ਕੇ ਜਾਦੂ ਟੋਣੇ ਵਾਲੇ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ ਨੇ ਇਹ ਦਾਲ ਦੇ ਤਵੀਜ਼ਾਂ ਤੇ ਕੰਮ ਇਸ ਤਰ੍ਹਾਂ ਹੀ ਚੱਲਦਾ ਹੈ ਮੈਨੂੰ ਕੈਨੇਡਾ ਦੇ ਇੱਕ ਸائیں ਕਹਿਣ ਲੱਗਾ ਨਹੀਂ ਜੀ ਸਾਡੇ ਘਰ ਤੇ ਮੁੰਡਾ ਹੋ ਗਿਆ ਉਸ ਦਾ ਦੇ ਤਵੀਜ਼ਾਂ ਮੈਂ ਕਿ ਚਿੜੀਆਂ ਪਸ਼ੂ ਪੰਛੀਆਂ ਅਸੂਰਾਂ ਦੇ ਵੀ 18 18 ਮੁੰਡੇ ਪਈ ਆਉਂਦੇ ਨੇ ਉਹ ਅੱਗੇ ਤਵੀਜ਼ ਲੈਂਦੇ ਪੈ ਤੇ ਹੁੰਦੇ ਨੇ ਕਿਸੇ ਕਰਦੇ ਨਹੀਂ ਆਉਂਦਾ ਨਹੀਂ ਹੁੰਦਾ ਬਾਕੀ ਤੇ ਹੁੰਦੇ ਪੈਨ ਕੋ ਡਾਗੇ ਤਵੀਜ਼ ਨਾਲ ਹੁੰਦੇ ਪੈ ਪਰ ਕੀ ਕੀਤਾ ਜਾਏ ਕਾਮਨਾ ਦਾ ਦਸਿਆ ਹੋਇਆ ਮਨਕ ਭਟਕੇਗਾ ਇੱਕ ਜਗ੍ਹਾ ਤੋਂ ਕਾਮਨਾ ਪੂਰੀ ਨਹੀਂ ਹੋਈ ਤਾਂ ਫਿਰ ਕੀ ਕਰੇਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਦਵਾਰੇ ਦਵਾਰ ਸਵਾਨ ਜਿਵੇਂ ਡੋਲ ਕੁੱਤੇ ਦੀ ਤਰ੍ਹਾਂ ਵਕ ਵਕ ਕਰਦੇ ਜਾਏਗਾ ਦਵਾਰੇ ਦਵਾਰ ਸਵਾਨ ਜਿਵੇਂ ਡੋਲ ਤੈ ਨੈ ਸੁਧਰਾਮ ਭਜਨ ਮਾਨਸ ਜਨਮ ਅਕਾਰਤ ਖੋਤ ਲਾਜ ਨਾਲ ਲੋਕ ਹਸਨ ਕੀ ਏਨੋ ਲੱਜਾ ਵੀ ਨਹੀਂ ਆ ਰਹੀ ਪ੍ਰਮਾਤਮਾ ਨੂੰ ਛੱਡ ਕੇ ਕਿਹੜੇ ਚੱਕਰਾਂ ਚ ਪਿਆ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨਿਆ ਕਰਨ ਪਾਈ ਰਹੇ ਮਤ ਕੋਈ ਜਾਣੋ ਕਿਸੇ ਕੇ ਕਿਚਾਤ ਹੈ ਉਹ ਲੋਕ ਵੀ ਨਾ ਸਮਝਣ ਕਿ ਕਿਸੇ ਦੇ ਹੱਥ ਵਿੱਚ ਕੁਝ ਹੈ ਕੋਈ ਕੁਝ ਕਰ ਸਕਦਾ ਹੈ ਹਾਂ ਮਨ ਨੇ ਮੰਨ ਲਿਆ ਇਸ ਤਰ੍ਹਾਂ ਜੈਸੇ ਦੋ ਤਿੰਨ ਡਾਕਟਰ ਕੈਦਨ ਤੈਨੂੰ ਇਹ ਰੋਗ ਹੈ ਮਨ ਦੇ ਚ ਬੈਠ ਗਈ ਤਾਂ ਇਹ ਜਾਦੂ ਟੋਹਣੇ ਵਾਲੇ ਪਹਿਲੇ ਤੇ ਇੰਜ ਕਹਿਣਗੇ ਗੱਲ ਮਨ ਦੇ ਚ ਬਿਠਾਣਗੇ ਤੈਨੂੰ ਇਹ ਹੈ ਕਿਸੇ ਨੇ ਕੁਝ ਕੀਤਾ ਹੁਣ ਪਹਿਲੇ ਤੇ ਆਪ ਕੁਝ ਕਰਨਗੇ ਖਰਾਬ ਕਰਨਗੇ ਬਸ ਉਹਨਾਂ ਦਾ ਕੰਮ ਹੈ ਆਤਮਨ ਦੇ ਵਿਚਾਰ ਬਿਠਾ ਦੇਣਾ ਤੇ ਉਹਨੇ ਸੇ ਖਿਆਲ ਨੋਕਾ ਜਣਾ ਇਹ ਉਹਨਾਂ ਦਾ ਧੰਦਾ ਸਤ ਸੰਗੀਆਂ ਨੂੰ ਸਮਝ ਲੈਣਾ ਚਾਹੀਦਾ ਹੈ। ਔਰ ਇਹ ਧੰਦਾ ਬੜੀ ਕਾਮਯਾਬੀ ਨਾਲ ਚੱਲ ਰਿਹਾ ਹੈ। ਮੈਂ ਫਿਰ ਅਰਜ਼ ਕਰਾਂ ਇਸ ਚੱਕਰੇ ਚ ਨਾ ਪਹਿਣਾ ਕਿ ਮਨ ਪ੍ਰਭਾਵਿਤ ਨਹੀਂ ਹੁੰਦਾ ਹੁੰਦਾ। ਹੁੰਦਾ ਹੈ। ਗਲਤ ਤਰ੍ਹਾਂ ਦੇ ਪ੍ਰਚਾਰਕ ਵੀ ਮਨ ਪ੍ਰਭਾਵਿਤ ਹੁੰਦੇ। ਸਿਆਣੇ ਤੋਂ ਸਿਆਣਾ ਮਨੋਖ ਵੀ ਪ੍ਰਭਾਵਿਤ ਹੋ ਸਕਦਾ ਹੈ। ਤੁਸੀਂ ਆਖੋਗੇ ਸਿਆਣੇ ਤੋਂ ਸਿਆਣਾ ਪ੍ਰਭਾਵਿਤ ਹੋ ਸਕਦਾ ਹੋ ਸਕਦਾ ਹੈ। ਇਸ ਵਾਸਤੇ بڑے ਵੱਡੇ ਪੱਦਰ ਤੇ ਐਡਵਰਟਾਈਜ਼ਮੈਂਟ ਦੀ ਕਲਾ ਪਰ ਹੈ ਪ੍ਰਚਲਤ ਹੋਈ ਸਾਰੀ ਦੁਨੀਆ ਵਿੱਚ ਅਖਬਾਰ ਵਿੱਚ ਟੀਵੀ ਦੇ ਵਿੱਚ ਰੇਡੀਓ ਚ ਬਾਰ ਬਾਰ ਪੜਨ ਨੂੰ ਸੁਣਨ ਨੂੰ ਇਹ ਮਿਲਦਾ ਹੈ ਬੇ ਇਸ ਸਾਬਣ ਦੇ ਇਸ਼ਾਨ ਕਰਨ ਦੇ ਨਾਲ ਬੰਦਾ ਖੂਬ ਸੂਰਤ ਹੋ ਜਾਂਦਾ ਹੈ ਨੈਣ ਨਕਸ਼ਵਤੀਆ ਹੋ ਜਾਂਦੇ ਯਕੀਨ ਜਾਨੋ ਦੁਕਾਨ ਤੇ ਜਾ ਕੇ ਮਨੋਕ ਨੇ ਉਹ ਹੀ ਸਾਬਣ ਲੈ ਲੈ ਤੇ ਹੁਣ ਕੌਣ ਵੈਸੇ ਸਾਬਣ ਦਾ ਖੂਬਸੂਰਤੀ ਨਾਲ ਕੀ ਮਤਲਬ ਮਹਿਲ ਹੋ ਸਕਦਾ ਹੈ ਜਰਾ ਕੋਮਲ ਹੋਵੇਗਾ ਲੇਕਿਨ ਨੈਣ ਨਕਸ਼ ਠੀਕ ਕਰ ਦੇਗਾ ਦੰਦ ਠੀਕ ਕਰ ਦੇਗਾ ਅੱਖਾਂ ਠੀਕ ਕਰ ਦੇਗਾ ਔਰ ਫਿਰ ਖੂਬਸੂਰਤ ਤਸਵੀਰਾਂ ਸਾਹਮਣੇ ਕਰਨ ਗਏ ਸਤਰੀਆਂ ਦੇ ਵੇ ਇਹਦੀ ਖੂਬਸੂਰਤੀ ਇਸੇ ਸਾਵਣ ਕਰਕੇ ਤੋਂ ਲੋਕੀ ਪ੍ਰੇਰਿਤ ਹੋ ਕੇ ਲੈਣਗੇ ਪਹਿਲੇ ਮੈਂ ਸਾਵਣ ਦਾ ਨਾਮ ਲੈਂਦਾ ਸੀ ਪਰ ਮੈਨੂੰ ਫੋਨ ਆਇਆ ਅਸੀਂ ਤੁਹਾਨੂੰ ਕੋਰਟ ਵਿੱਚ ਖੜਾ ਕਰ ਦਿਆਂਗੇ ਅਸੀਂ ਲੱਖਾਂ ਰੁਪਏ ਐਡਵਰਟਾਈਜ਼ਮੈਂਟ ਤੇ ਖਰਚ ਕਰੀਏ ਤੁਸੀਂ ਦੋ ਬੋਲ ਬੋਲ ਕੇ ਸਤਿਆਨਾਸ਼ ਕਰਦੇ ਹੋ ਸਾਡਾ ਫਿਰ ਮੈਂ ਦਿੱਲੀ ਦੇ ਇੱਕ ਵਕੀਲ ਕੋਲ ਪੁੱਛਿਆ ਮਿੱਤਰ ਜੀ ਮੈਂ ਕਹਿੰਦਾ ਮੈਨੂੰ ਕੋਰਟ 'ਚ ਖੜਾ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ ਉਸ ਦਿਨ ਤਵਾਲ ਮੈਂ ਨਾ ਨਹੀਂ ਲੈਂਦਾ ਸਾਬਣ ਦਾ ਲੇਕਿਨ ਮੈਂ ਐਲਾਨੀਆਂ ਕਹਿਣਾ ਝੂਠ ਹੈ ਕੋਈ ਸਾਬਣ ਕਿਸੇ ਦਿਨ ਨੰਨ ਨੱਕ ਸਟਿਕ ਨਹੀਂ ਕਰਦਾ ਪਰ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਤੇ ਬੰਦਾ ਪ੍ਰਭਾਵਿਤ ਹੋ ਜਾਂਦਾ ਗਲਤ ਗਲਤੋ ਵੀ ਪ੍ਰਭਾਵਿਤ ਇਸ ਚੱਕਰੇ ਚ ਨਾ ਪੈਣਾ ਨਹੀਂ ਆਉਂਦਾ ਗਲਤ ਗਲਤੋ ਬਹੁਤ ਛੇਤੀ ਪ੍ਰਭਾਵਿਤ ਹੁੰਦਾ ਹੈ ਐਡਵਰਟਾਈਜ਼ਮੈਂਟ ਦੀ ਕਲਾ ਇੱਥੋਂ ਪਰਚਲਤ ਹੋਈ ਹੈ ਔਰ ਐਡਵਰਟਾਈਜ਼ਮੈਂਟ ਅੱਧਿਆ ਤਾਂ ਮੈਂ ਲਾਨੀਆਂ ਕਹਿ ਸਕਦਾ غلط ਹੁੰਦਾ ਬਿਲਕੁਲ غلط ਪਰ ਬੰਦਾ ਅਖਬਾਰ ਦੇ ਚ ਪੜਦਾ ਹੈ ਮੈਗਜ਼ੀਨ ਦੇ ਚ ਪੜਦਾ ਹੈ ਟੀਵੀ ਦੇ ਚ ਦੇਖਦਾ ਹੈ ਰੇਡੀਓ ਦੇ ਚ ਸੁਣਦਾ ਹੈ ਬਾਰ ਬਾਰ ਉਪਮਾ ਬੰਦਾ ਉਹ ਹੀ ਖਰੀਦੇ ਇੱਕ ਪਦਾਰਥ ਘਰ ਘਰ ਪਹੁੰਚ ਸਕੇ ਇੱਕ ਚੀਜ਼ ਘਰ ਘਰ ਪਹੁੰਚ ਸਕੇ ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਹਨ ਬਲਕਿ ਅਮਰੀਕਾ ਦੇ ਚ ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ ਮੈਨੂੰ ਦੱਸਿਆ ਵਿਗਿਆਨੀ ਜੀ ਇੱਕ ਵਸਤੂ ਦੇ ਬਣਾਉਣ ਦਿੱਤੇ ਅਮਰੀਕਾ ਦੇ ਜੋ ਹਰ ਚਾਹਦਾ ਹੈ ਚਾਰ ਗੁਣਾ ਵਧੋਸਤੇ ਐਡਵਰਟਾਈਜ਼ਮੈਂਟ ਤੇ ਖਰਚਾ ਤਾਂ ਉਹ ਚੀਜ਼ ਸਰਗਰਮ ਪਹੁੰਚਦੀ ਛਾਂ ਉਹ ਵਸਤੂ ਘਰ ਘਰ ਪਹੁੰਚਦੀ ਬੜਾ ਵਿਆਪਕ ਪੱਧਰ ਤੇ ਪਦਾਰਥਾਂ ਦਾ ਪ੍ਰਚਾਰ ਹੈ ਰਾਜਨੀਤੀ ਦਾ ਪ੍ਰਚਾਰ ਹੈ ਧਰਮ ਦਾ ਪ੍ਰਚਾਰ ਇਸ ਢੰਗ ਨਾਲ ਨਹੀਂ ਹੈ ਕੀ ਹੋਇਆ ਗੁਰਦੁਆਰੇ ਚ ਕਦੀ ਕਦਾਂ ਹੀ ਕਥਾ ਕੀਰਤਨ ਹੋ ਉਤਨਾ ਬੜਾ ਸਾਨੀ ਟੀਵੀ ਤੇ ਕੋਈ ਜਾਂ ਰੇਡੀਓ ਜਾਂ ਖਬਰਾਂ ਜਾਂ ਮੈਗਜ਼ੀਨ ਕੋਈ ਦਿਨ ਵਰਸਣ ਹੋਵੇ ਮਿਲੇਗੀ ਪ੍ਰੇਰਣਾ मैस कर मनुख पदार्थ तो प्रभावित है क्योंकि पदार्थ का एडवर्टाइजमेंट बहुत है प्रचार बड़ा है मनुख परमात्मा तो प्रभावित नहीं है क्योंकि प्रचार नहीं है और इस चक्कर ना पैना मनुख प्रचार को तो प्रभावित नहीं आता होंगे होंगे मेरा एक मित्र जब साबण ले लगा मैं क्या मित्र कम से कम यह साबण के न है तेरे नैन नक्शे के नहीं नहीं ठीक होने लगे इस चक्कर चना पे इस करके तू लैदा पै तेरी सामने जो है खरड़ी कोरी हो जाएगी तो इस चक्कर चना पक्कर चना प ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ। ਔਰ ਮਨੁੱਖ ਉਹੀ ਚੀਜ਼ ਲਏਗਾ। ਇਹ ਤੇ بڑے بڑے ਕਾਰਖਾਨੇਦਾਰਾਂ ਨੂੰ ਵੀ ਸਮਝ ਆ ਗਿਆ ਐਡਵਰਟਾਈਜ਼ਮੈਂਟ ਨਾ ਕੀਤਾ ਤੇ ਸਾਡੀ ਚੀਜ਼ ਫੈਕਟਰੀ 'ਚ ਹੀ ਪਈ ਰਹੇਗੀ। ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚੇਗੀ। ਇਸੇ ਤਰ੍ਹਾਂ ਮੈਂ ਸੁਣ ਕੇ ਹੈਰਾਨ ਹੋਇਆ ਹਜ਼ਾਰਾਂ ਡਾਲਰ ਹਫ਼ਤੇ ਦੇ ਖਰਚ ਹੋ ਰਹੇ ਨੇ ਟਾਰਗੇਟ ਰੀਜ਼ਾਂ ਦੇ ਪ੍ਰਚਾਰ ਤੇ। ਦੇਖ ਕੇ ਮੈਂ ਦੰਗ ਰਹਿ ਗਿਆ। ਪੰਜਾਬੀ ਦੇ ਸਾਰੇ ਅਖਬਾਰ ਇੰਗਲੈਂਡ, ਕੈਨੇਡਾ, ਅਮਰੀਕਾ ਦੇ। ਸਾਡੇ ਤਰੀਜ਼ ਦੇ ਪ੍ਰਚਾਰ ਨਾਲ ਭਰੇ ਹੋਏ। ਜਾਦੂ ਟੋਣਿਆਂ ਦੇ ਪ੍ਰਚਾਰ ਨਾਲ ਪਰੇ ਕੋਈ ਪੰਡਤ ਮਹਾਰਾਜ ਹੈ ਕੋਈ ਅਜਮੇਰੀ ਬਾਬਾ ਹੈ ਕੋਈ ਕੋਈ ਹੈ ਕੋਈ ਕੋਈ ਹੈ ਕੋਈ ਕੋਈ ਹੈ ਹੁਣ ਬਹੁਤਾ ਮੈਂ ਨਾਂ ਨਾਂ ਨਾ ਲਾਵਾਂ ਕਿਉਂਕਿ ਸਾਵਣ ਦੇ ਮਾਲਗਰੀ ਤਰ੍ਹਾਂ ਕੇ ਇਹ ਵੀ ਮੈਨੂੰ ਧਮਕੀ ਨਾ ਦੇ ਦੇ ਪਰ ਮੈਂ ਇਤਨਾ ਆਖ ਸਕਦਾ ਦਾਵੇ ਨਾਲ ਕਹਿ ਸਕਦਾ 100% ਗੱਲ ਹੈ। ਠਾਈ ਗਲਤ ਹੈ। ਕਿਉਂ? ਜਿਸ ਗੁਰੂ ਨੂੰ ਅਸੀਂ ਮੱਥਾ ਟੇਕ ਰਹੇ ਹਾਂ, ਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਾਹਰੇ ਮਤ ਕੋਈ ਜਾਣੋ ਅਵਰਕੀ ਸਿੱਕੇ ਕੇਚਾਰ ਹੈ। ਇਹ ਮੇਰੇ ਬਿਰਾ ਸਤਿਗੁਰੂ ਭਰਾ ਕਰਕੇ ਕਹਿ ਰਹੇ ਨੇ। ਇਹ ਮੇਰੇ ਭਰਾ ਉਹ ਲੁਕੇ ਵੀ ਨਾ ਸਮਝੀ ਕਿ ਕਿਸੇ ਹੋਰ ਦੇ ਹੱਥੇ ਚ ਹੈ ਇਹ ਤੇ ਦਾਤ ਤੇ ਦਾਤ ਰੱਖੇ ਹੱਥ ਆਪਣੇ ਜਿਸ ਭਾਵੇ ਤਿਸ ਦੇ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹੱਥ ਹੈ ਸਭ ਕਰੇ ਕਰਾਇਆ ਜਰਾ ਹਮਾਰਾ ਤਾਪ ਸਿਰਤ ਸਾਫ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਤੋ ਮੈਂ ਅਰਜ਼ ਕਰਾਂ ਬੋਲਾਂ ਦੀ ਸਿੱਧੀ ਤੇ ਹੈ ਬਾਰ-ਬਾਰ ਕਿਸੇ ਵਸਤੂ ਬਾਰੇ ਵੀ ਬੋਲੇ ਆ ਜਾਏ ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ ਦੂਸਰਾ ਦੋ ਬੋਲ ਕੋਲੇ ਬੋਲ ਕੇ ਬੋਲੇ ਨੇ ਅਗਲਾ ਤੜਪ ਕੇ ਰਹਿ ਗਿਆ ਦੋ ਬੋਲ ਮਿੱਠੇ ਬੋਲੇ ਨੇ ਅਗਲਾ ਸ਼ਾਂਤ ਹੋ ਗਿਆ ਦੋ ਮਹਾਨ ਬੋਲ ਜੇ ਕਿਦਰੇ ਮਨ ਸੁਣ ਲਵੇ ਮਨ ਮਹਾਨ ਹੋ ਜਾਏਗਾ ਅਨੰਦਿਤ ਹੋ ਜਾਏਗਾ ਰਸਨਲ ਵਰ ਜਾਏਗਾ